ਦੋਸਤੋ ਯਾਰ ਆਹ ਤਾਂ ਯਾਰ ਨਾ ਸਮਝੋ ਬਾਹਰ ਹੀ ਹੋਇਆ ਪਿਆ ਕੰਮ। ਇੱਕ ਕਿਸੇ ਫੈਕਟਰੀ ਨੂੰ ਅੱਗ ਲੱਗ ਲੁੱਗ ਜਾਂਦੀ ਆ ਤੇ ਕੋਈ ਕਾਰਨ ਬਣਦਾ ਅੱਗ ਲੱਗਣ ਦਾ।
ਅੰਦਰ ਕਿਹੜਾ ਦੀਦਾ ਕੁਛ ਵੀ ਕੀ ਹੋਈ ਜਾਂਦਾ।
ਟਾਇਰਾਂ ਵਾਲੀ ਫੈਕਟਰੀ ਆ, ਸਕਰੈਪ ਪਿਆ ਵਾ, ਗੱਡੀਆਂ ਗੁੱਡੀਆਂ ਵੀ ਖੜੀਆਂ ਹੋਈਆਂ ਵਿੱਚ ਕਾਫੀ। ਡਿਸਪੋਜ਼ਲ ਦਾ ਹੀ ਕੰਮ ਆ ਸਾਰਾ ਏ ਤੋਂ ਜ਼ੈਡ। ਤੇ ਪਰ ਅੱਗ ਦੇਖੋ ਦੋਸਤੋ, ਇਹ ਤਾਂ ਬਹੁਤ ਔਖੀ ਬੁਝਣੀ ਆ ਬਾਬੇ।
ਦੇਖ ਸਕਦੇ ਹੋ ਟਾਇਰ ਪਏ ਆ ਅੱਗੇ, ਟਾਇਰਾਂ ਨੂੰ ਲੱਗੀ ਪਿਆ।
ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪਰ ਇੰਨੀ ਅੱਗ ਕਿੱਥੇ ਕੰਟਰੋਲ ਹੁੰਦੀ ਆ ਯਾਰ। ਬਹੁਤ ਭਾਰੀ ਨੁਕਸਾਨ ਹੋ ਗਿਆ ਵੀਰ ਦਾ।
ਪਾਣੀ ਦੇ ਦਾ ਮਾਰਨ ਬਾਹਰ ਹੀ ਆ ਕੰਮ। ਪਾਣੀ ਨਾਲ ਕੋਈ ਫਰਕ ਹੀ ਨਹੀਂ ਅੱਗ ਨੂੰ, ਧੂੜ ਬਣ ਬਣ ਕੇ ਦੂਰ ਹੀ ਖਿੰਡੀ ਜਾਂਦਾ। ਲਾਟ ਦੇ ਉੱਤੇ ਤਾਂ ਪੈਂਦੇ ਨੇ ਉਹ, ਤੁਸੀਂ ਪਿੱਛੇ ਦੇਖ ਸਕਦੇ ਹੋ ਗੱਡੀਆਂ ਖੜੀਆਂ ਨੇ, ਗੱਡੀ ਕਾ ਦੂਜੀ ਉਹ ਪਰਾਂ ਗੱਡੀਆਂ ਖੜੀਆਂ ਕਬਾੜ ਵਾਲੀਆਂ। ਇਧਰ ਟਾਇਰਾਂ ਨੂੰ ਲੱਗੀ ਵੀ ਅੱਗ, ਪਰਲੇ ਪਾਸੇ ਗੱਡੀਆਂ ਖੜੀਆਂ, ਉਹ ਗੱਡੀਆਂ ਕੰਨੀ ਵਧੀ ਜਾਂਦੀ ਅੱਗ ਹੁਣ।
ਓਏ ਹੋਏ ਹੋਏ, ਕਿੰਨਾ ਨੁਕਸਾਨ ਹੋ ਜਾਣਾ ਵੀਰ ਦਾ ਯਾਰ।
ਬਹੁਤ ਭੈੜੀ ਭਿਆਨਕ ਅੱਗ ਲੱਗੀ ਆ, ਟਾਇਰ ਟੂਰ ਨਾ ਚੱਲ ਜਾਣ।
ਟਾਇਰਾਂ ਨੂੰ ਤਾਂ ਲੱਗੀ ਹੋਈ ਅੱਗ ਛੇਤੀ ਬੁਝਦੀ ਹੋਈ ਨਹੀਂ ਗੀ।
ਇਧਰਲੇ ਪਾਸੇ ਲਾਤੀ ਇੱਕ ਫਾਇਰ ਬ੍ਰਿਗੇਡ, ਦੂਜੀ ਆ ਗਈ।
ਆਹ ਦੇਖੋ ਗੱਡੀਆਂ ਅੱਗ ਬੁਝਾਉਣ ਵਾਲੀਆਂ ਆਈਆਂ ਹੋਈਆਂ ਵਾ, ਦੋ ਤਿੰਨ ਆਈਆਂ ਹੋਈਆਂ ਵਾ, ਤਿੰਨੇ ਜ਼ੋਰ ਲਾ ਰਹੀਆਂ ਤੇ ਪਰ ਅੱਗ ਫੇਰ ਵੀ ਨਹੀਂ ਕਾਬੂ ਪਾਈ ਜਾ ਰਹੀ।
ਦੂਰੋਂ ਵਾਲੀ ਲਾਤੀ ਇਹਨੇ, ਆਹ ਗੱਡੀ ਦੂਰੋਂ ਵਾਲੀ ਲਾਤੀ ਇਹਨਾਂ ਨੇ, ਏਡੀ ਦੂਰੋਂ ਦਾ ਕੰਮ ਹੀ ਨਹੀਂ ਕਰਨਾ ਇਹਨੇ। ਬਾਹਲੀ ਦੂਰ ਲਾਤੀ ਬਾਈ, ਉੱਥੇ ਤੱਕ ਤਾਂ ਪ੍ਰੈਸ਼ਰ ਹੀ ਨਹੀਂ ਜਾਂਦਾ ਇਹਦਾ। ਆਹ ਗੱਡੀਆਂ ਤੁਸੀਂ ਬਾਹਰ ਖੜੀਆਂ ਦੇਖ ਸਕਦੇ ਹੋ, ਜਿਵੇਂ ਆ ਬਾਹਰ ਖੜਿਆ ਨਾ ਸਕ੍ਰੈਪ ਦਾ ਸਮਾਨ ਗੱਡੀਆਂ ਤੇ ਜਿਹਨੂੰ ਆਪਾਂ ਡਿਸਪੋਜ਼ਲ ਕਹਿ ਦਿੰਦੇ ਆ, ਸਾਰਾ ਜਗਾੜਮੈਂਟ ਉਹ ਆ ਬਾਈ। ਆਈ ਅੰਦਰ ਪਈਆਂ ਨੇ ਗੱਡੀਆਂ, ਐਸੇ ਤਰ੍ਹਾਂ ਅੰਦਰ ਸਕ੍ਰੈਪ ਦਾ ਸਮਾਨ ਪਿਆ ਗਾ। ਦੇਖੋ ਬਾਈ ਕਿਵੇਂ ਅੱਗ ਕੰਟਰੋਲ ਹੁੰਦੀ ਆ ਕਿ ਨਹੀਂ। ਰੋਡ ਵੀ ਜਾਮ ਹੋ ਗਿਆ ਬਾਈ, ਅੰਦਰ ਕਬਾੜ ਪਿਆ ਨਾ ਉਹਦੇ 'ਚ ਹੀ ਲੱਗੀ ਆ ਅੱਗ।
ਓਏ ਹੋਏ ਹੋਏ,
ਆਹ ਕਿਸਾਨ ਯੂਨੀਅਨ ਵਾਲੇ ਵੀ ਆ ਗਏ ਬਾਈ ਅੱਗ ਬੁਝਾਉਣ ਵਾਸਤੇ, ਪਰ ਇਹਨੇ ਮਾਰ ਹੀ ਨਹੀਂ ਕਰਨੀ ਕੋਈ। ਜਦੋਂ ਐਡੀ ਫਾਇਰ ਬ੍ਰਿਗੇਡ ਨਹੀਂ ਕੰਮ ਕਰਦੀ, ਇਹ ਟੂਟੀ ਦਾ ਉਹਦਾ ਕੁਝ ਨਹੀਂ ਹੋਣਾ। ਇਹ ਟੂਟੀ ਨੇ ਕੁਝ ਨਹੀਂ ਕਰਨਾ ਬਾਈ, ਜਦੋਂ ਐਡੀ ਉਹਦਾ ਐਡਾ ਪ੍ਰੈਸ਼ਰ ਆ, ਉਹ ਨਹੀਂ ਅੱਗ ਦੇ ਨੇੜੇ ਜਾਂਦਾ।
ਸਹੀ ਗੱਲ ਆ।
ਕਹਿੰਦੇ ਬਹੁਤ ਤਗੜਾ ਸੀਗਾ ਬਾਈ ਦਾ ਕਬਾੜ ਦਾ ਕੰਮ। ਹੋ ਸਕਦਾ ਕੋਈ ਕਾਰਨ ਬਣਿਆ ਹੋਵੇ, ਕੀ ਕਾਰਨ ਬਣਿਆ ਇਹਦੇ ਬਾਰੇ ਕੁਝ ਵੀ ਹਜੇ ਨਹੀਂ ਪਤਾ ਲੱਗਾ।
ਤਾਹਾਂ ਤੋਂ ਲੱਗਿਆ ਹੁਣ ਬਾਈ ਯਾਰ ਕਿ ਉਧਰੋਂ ਟਰੈਕਟਰ ਵਾਲੇ ਪੰਪ ਨਾਲ ਪੰਪ ਨਾਲ ਮਗਰਲੇ ਪਾਸੇ ਤਾਹਾਂ ਦੀ ਚੜ ਕੇ ਨਾ ਉਧਰ ਦੀ ਛੱਡਣ ਲੱਗੇ ਆ ਪਾਣੀ।
ਸ਼ਰਾਰਤ ਤਾਂ ਕੋਈ ਕਰ ਨਹੀਂ ਸਕਦਾਗਾ, ਤੇ ਪਰ ਇਹ ਕਾਰਨ ਕੀ ਬਣਿਆ ਯਾਰ, ਕਿਸ ਤਰ੍ਹਾਂ ਅੱਗ ਲੱਗੀ ਆ, ਸਮਝੋ ਬਾਹਰ ਆ ਦੋਸਤੋ। ਬਹੁਤ ਯਾਨੀ ਕਿ ਨੁਕਸਾਨ ਹੋ ਗਿਆ।
ਦੇਖੋ ਬਾਈ, ਮੁਸ਼ਕਲ ਲੱਗਦਾ ਕੰਮ ਗਾਹਾਂ ਗੱਡੀਆਂ ਨੂੰ ਵੀ ਪੈ ਗਈ ਨਾ ਅੱਗ ਟਾਇਰਾਂ ਤੋਂ ਬਾਅਦ
ਇੱਕ ਦੁਕਾਨਦਾਰੀ, ਇੱਕ ਅੱਡਾ ਬਣਾਉਣਾ, ਉਸ ਨੂੰ ਅਜਮਾਉਣਾ ਬਹੁਤ ਟਾਈਮ ਲੱਗ ਜਾਂਦਾ ਦੋਸਤੋ।
ਗੱਡੀਆਂ ਨੂੰ ਵੀ ਪੈ ਗਈ। ਉਧਰ ਪਰਲੇ ਪਾਸੇ ਗੱਡੀਆਂ ਖੜੀਆਂ ਨੇ। ਮੈਨੂੰ ਤਾਂ ਮੁਸ਼ਕਲ ਹੀ ਲੱਗਦਾ ਕੰਮ। ਪਾਣੀ ਦਾ ਕੰਮ ਹੀ ਨਹੀਂ ਕਰਦਾ, ਉੱਤੇ ਪ੍ਰੈਸ਼ਰ ਦੂਰ ਹੀ ਖਿੰਡੀ ਜਾਂਦਾ। ਲਾਟ ਤੇ ਤਾਂ ਪੈਂਦਾ ਹੀ ਨਹੀਂ ਪਾਣੀ, ਭਾਅ ਬਣ ਬਣ ਦੂਰ ਹੀ ਖਿੰਡਰੀ ਜਾਂਦਾ।
ਜ਼ਿਆਦੇ ਤਾਂ ਕਾਰਨ ਤਾਰਾਂ ਤੂਰਾਂ ਦਾ ਹੀ ਬਣਦਾ, ਜਾਂ ਕੋਈ ਤਾਰ ਦਾ ਸਪਾਰਕ ਹੋਣਾ, ਕੋਈ ਜੋੜ ਨੰਗੇ ਰਹਿਣੇ, ਪਤਲੀਆਂ ਤਾਰਾਂ ਹੋਣ ਦਾ ਕਾਰਨ ਹੋ ਗਿਆ, ਇਹੋ ਜਿਹਾ ਹੀ ਕਾਰਨ ਬਣਦਾ, ਹੋਰ ਤਾਂ ਕੋਈ ਕਾਰਨ ਹੈ ਨਹੀਂ ਗਾ ਬਾਹਲਾ। ਜਾਂ ਕੋਈ ਬੈਟਰੀ ਸੰਪਰਕ ਕਰ ਗਈ ਹੋਵੇ, ਆਪਸ ਵਿੱਚ ਤਾਰਾਂ ਜੁੜਨ ਦੇ ਕਾਰਨ ਬਲਾਸਟ ਬਣ ਸਕਦਾ।
ਹੋ ਗਿਆ ਇੱਧਰ ਐਂਬੂਲੈਂਸ ਵੀ ਆ ਗਈ, ਇਹ ਤਾਂ ਅੱਗੇ ਲੰਘ ਗਈ ਉਹ ਮੈਨੂੰ ਲੱਗਦਾ ਅੱਗੇ ਵਾਲੀ ਆ ਅੱਗੇ ਜਾਂਦੀ। ਹੁਣ ਲੱਗਦਾ ਨਹੀਂ ਕੁਛ ਕੰਟਰੋਲ ਹੋ ਗਿਆ, ਉੱਤੋਂ ਪਾਣੀ ਕੰਮ ਕਰਦਾ ਮੈਨੂੰ ਲੱਗਦਾ ਹੈ। ਅੱਗ ਪਰੇ ਨੂੰ ਲੰਘ ਗਈ। ਆਹ ਤਾਂ ਹੋ ਗਿਆ, ਆਇਨੇ ਕਰਿਆ ਲੱਗਦਾ ਕੰਮ ਉੱਤੋਂ। ਆ ਵੀ ਆਹ ਥਾਂ ਤੇ ਨਾ ਹੋ ਪਰੇ ਨੂੰ ਲੰਘ ਗਈ ਅੱਗ। ਪਰਾਂ ਨੂੰ ਗੱਡੀਆਂ ਨੂੰ ਪੈ ਗਈ, ਪਰਲੇ ਪਾਸੇ ਗੱਡੀਆਂ ਖੜੀਆਂ। ਹਵਾ ਬਦਲ ਗਈ, ਉਰਾਂ ਨੂੰ ਹੋ ਗਈ ਹਵਾ, ਹਵਾ ਉਰਾਂ ਨੂੰ ਹੋ ਗਈ ਬਾਈ। ਹੁਣ ਥੋੜੀ ਜਿਹੀ ਬਦਲ ਗਈ, ਗੇੜਾ ਖਾ ਗਈ ਹਵਾ। ਇਧਰਲੇ ਪਾਸੇ ਦੇਖਦੇ ਆ ਕੀ ਸਮਾਨ ਪਿਆ। ਇਧਰਲੇ ਪਾਸੇ ਦਿਖਾਉਣੇ ਆ ਤੁਹਾਨੂੰ। ਆਹ ਪਿਆ ਕਬਾੜ, ਗੱਡੀਆਂ ਗੁੱਡੀਆਂ ਇਧਰਲੇ ਪਾਸੇ।
ਓਏ ਹੋਏ, ਚਲੋ ਸ਼ੁਕਰ ਆ ਥੋੜ੍ਹੀਆਂ ਗੱਡੀਆਂ ਬਚੀਆਂ ਹੋਈਆਂ, ਥੋੜ੍ਹਾ ਸਮਾਨ ਬਚਿਆ ਹੋਇਆ, ਪਰ ਫਿਰ ਵੀ ਨੁਕਸਾਨ ਬਹੁਤ ਹੋ ਜਾਣਾ ਜੇ ਨਾ ਕੰਟਰੋਲ ਅੱਗ ਹੁੰਦੀ ਤਾਂ। ਕਰ ਲਈ ਆ ਕੰਟਰੋਲ ਅੱਗ ਵੀਰ ਉਹਨਾਂ ਨੇ।